ਆ ਦੇਖੋ ਨੰਨਾ ਪਰਨੇ ਇਕੱਠੇ ਕਰਦਾ ਫਿਰਦਾ। ਜਿਹੜਾ ਕੋਈ ਕਹਿੰਦਾ ਨਾ ਪੁੱਤ, ਜਿਵੇਂ ਬ- ਬਾਪੂ ਜੀ ਨੇ।
ਮਹਾਰਾਜ ਜੀ ਗਰਮੀ ਹੈ, ਵੈਸੇ ਵੀ ਗਰਮੀ ਹੈ।
ਨਹੀਂ, ਕੋਈ ਗੱਲ ਨਹੀਂ, ਇਹਨਾਂ ਦਾ ਦਿਲ ਕਰਦਾ ਰੱਖਣ ਨੂੰ, ਰੱਖ ਲੈਣ ਦੋ।
ਗਰਮੀ ਹੈ ਤਾਂ ਕਰਾਂ ਜੀ, ਗਰਮੀ ਹੈ, ਹਵਾ ਤੇ ਲਵਾਣੀ ਹੈ ਸਿਰ ਨੂੰ, ਉਹਨਾਂ ਨੇ ਕਿਹਾ ਗਰਮੀ ਹੈ, ਸਿਰ ਨੂੰ ਹਵਾ ਲਵਾਣੀ ਗਰਮੀ ਹੈ।
ਹੈਂ? ਅੱਛਾ,
ਸਾਡਾ ਵੇਖੋ ਸਿਰ ਨੂੰ ਹਵਾ ਲਵਾਉਣਾ, ਸਾਡੇ ਸਿਰ ਤੇ ਗਰਮੀ ਹੈ, ਤਾਂ ਕਹਿ ਲਵਾਉਣਾ ਗਰਮੀ ਹੈ ਤਾਂ ਲਵਾਉਣਾ ਜੀ ਮੈਂ, ਉਹਨਾਂ ਨੇ ਕਿਹਾ।
ਓਕੇ।
ਉਹਨਾਂ ਨੇ ਧੋਣੇ ਨੇ ਪਰਨੇ ਸਿਰ ਗੰਦੇ ਹੋਏ ਪਏ ਨੇ, ਰੋਜ਼ ਥੋੜੀ ਬੰਨਾਂਗੇ, ਧੋਣੇ ਵੀ ਨੇ।
ਹਾਂ, ਸਹੀ।
ਇਹਦਾ ਕੀ ਜਾਣਾ, ਇਹ ਤੇ ਮਾਰਦਾ ਮੈਨੂੰ ਰੋਜ਼।
ਕੌਣ?
ਇਹ ਪਹਿਲਾਂ ਪ੍ਰਦੀਪ ਮੈਨੂੰ ਮਾਰਦਾ ਰੋਜ਼।
ਅੱਛਾ, ਕੋਈ ਨਾ, ਆਪਾਂ ਕਹਿੰਦੇ ਆ ਪ੍ਰਦੀਪ ਨੂੰ।
ਅਗਲੇ ਨੇ ਜਦ ਕਿਹਾ ਪਰਨੇ ਲੈਣੇ ਨੇ,
ਬਾਬਾ ਜੀ ਮਜ਼ਾਕ ਕਰਦਾ ਜੀ, ਉਹ ਕਹਿ ਦਿੰਦਾ ਹਰੇਕ ਨੂੰ ਜੀ। ਹਰੇਕ ਨੂੰ ਫੜ ਕੇ ਜੀ ਕਹਿ ਦਿੰਦਾ ਜੀ, ਮੈਨੂੰ ਕਹਿੰਦਾ ਜੀ ਘਰੇ ਲੈ ਜਾ ਵੀ ਮੈਨੂੰ
ਪਰਨੇ ਤੁਸੀਂ ਲੈਣੇ ਨੇ ਜੀ ਹੁਣ।
ਹਾਂ ਹਾਂ ਹਾਂ।
ਜੀ, ਕਹਿੰਦਾ ਜੀ ਮੈਨੂੰ, ਕਹਿੰਦਾ ਘਰ ਨਾਲ ਲੈ ਜਾ ਮੈਨੂੰ ਜੀ।
ਓਏ, ਕਿੱਥੇ ਜਾਣਾ ਤੈਂ?
ਹੁਣ ਪਰਨੇ ਤੇ ਰੱਖ ਲੈਣ ਦੋ ਜੀ, ਪਰਨੇ ਰੱਖ ਲੈਣ।
ਕਹਿ ਘਰੇ ਲੈ ਜਾ ਮੈਨੂੰ ਆਪਦੇ।
ਤੈਂ ਬੜੀਆਂ ਗੱਲਾਂ ਚਿੱਟੀਆਂ ਕੱਢੀਆਂ ਨੇ ਜੋ ਓਏ।
ਅ- ਬਾਬੇ ਦਾ ਬਣਾ ਵਾਹਿਗੁਰੂ ਨੂੰ ਵੀ ਪਵਾ ਦਿਓ,
ਮਿਰਚ ਖਾ ਲਈ, ਮਿਰਚ ਖਾ ਲਈ ਬਾਬਾ ਜੀ, ਮਿਰਚ
ਹਾਂ, ਪਵਾ ਦਨੇ, ਪਵਾ ਦਨੇ,
ਮੈਨੂੰ ਵੀ ਪਵਾ ਦਿਓ, ਮੈਨੂੰ
ਖਾ ਲਈ।
ਪਵਾ ਦਨੇ, ਪਵਾ ਦਨੇ। ਹਰੀ ਮਿਰਚ ਖਾ ਲਈ, ਠੀਕ ਆ। ਉਹ ਦੇਖੋ ਫੇਰ ਸ- ਨੰਨੇ, ਤੂੰ ਪੁੱਤ ਕਿਉਂ ਜਿੱਦ ਕਰਦਾ, ਕਿਉਂ ਜਿੱਦ ਕਰਦਾ ਬੇਟਾ?
ਅਭੀ ਗਰਮੀ ਹੈ, ਮੇਰਾ ਸਿਰ ਥੋੜਾ ਗਰਮੀ ਹੈ ਕਰਕੇ ਦੁੱਖ ਲੱਗਾ ਹਵਾ।
ਫਿਰ ਜਿਹੜਾ ਵੀਰ ਰੱਖਣਾ ਚਾਹੁੰਦਾ ਰੱਖ ਲੈਣ ਦੋ। ਚੱਲ ਕੋਈ ਨਾ, ਲੈ ਲੈ ਫਿਰ ਪਰਨੇ। ਉਹ ਗਗਨ, ਕੀ ਹੋ ਗਿਆ ਹੈ? ਧੱਕੇ ਨਾਲ ਲੈ ਗਿਆ। ਓਏ, ਤੇਰੇ ਲਾ ਦਾਂ ਤੇਰੇ।
ਗਰਮੀ ਹੈ ਜੀ, ਗਰਮੀ ਹੈ, ਹਵਾ ਲਵਾ ਲਓ।
ਤੈਨੂੰ ਹੋਇਆ ਵਾ ਕੀ ਆ ਗਗਨ?
ਗਰਮੀ ਹੈ ਤਾਂ ਲਵਾਈ ਜੀ, ਗਰਮੀ ਹੈ।
ਨਹੀਂ ਪੁੱਤ, ਜਿਹੜਾ ਪਰਨਾ ਬੰਨਣਾ ਚਾਹੁੰਦਾ ਬਣਾ ਦੇ ਯਾਰ।
ਨਹੀਂ ਜੀ, ਗਰਮੀ ਹੈ ਜੀ, ਗਰਮੀ।
ਕਿੱਥੇ ਰੱਖੇ ਨੇ ਪਰਨੇ?
ਫਰਿੱਜ ਇਕੱਠੇ ਕਰਕੇ ਰੱਖਤੇ ਨੇ ਬਸ।
ਆ ਦੇ, ਚੱਕ ਇਹਨੂੰ, ਇਹਨੂੰ ਚੱਕ। ਦੇਖੋ ਫਰਿੱਜ ਦੇ ਵਿੱਚ ਪਰਨੇ।
ਜੀ ਇਹ ਦੇ ਜਾਂਦਾ ਮੈਨੂੰ, ਦਿੰਦਾ ਨਹੀਂ ਜੀ ਕਿਸੇ ਨੂੰ।
ਕੀ?
ਇਹ ਰੋਜ਼ ਮਾਇਆ ਐਡੀ ਦੇ ਜਾਂਦਾ, ਮੈਨੂੰ ਨਹੀਂ ਦਿੰਦਾ, ਕਿਸੇ ਨੂੰ ਦੇ ਜਾਂਦਾ।
ਕੌਣ?
ਐ ਨਹੀਂ ਅੱਲਾ, ਰੋਜ਼ ਮੈਂ ਕਿਹਾ ਮੈਨੂੰ ਦੇ ਦਿਆ ਕਰੋ, ਨਹੀਂ ਦਿੰਦਾ, ਹੋਰਾਂ ਨੂੰ ਦੇ ਜਾਂਦਾ। ਆਹ ਉਦੋਂ ਕੂਲਰ ਕਰੋ ਤਾਂ ਲੱਭਿਆ ਸਿੱਕਾ ਤੇ ਦੇ ਜਾ ਕਿਸੇ ਨੂੰ ਚੱਕ ਕੇ।
ਪੈਸੇ?
ਮੈਂ ਕਿਹਾ ਮੈਨੂੰ ਦੇ ਦੇ, ਔਰ ਕਿਸੇ ਨੂੰ ਦੇ ਆ ਚੱਕ ਕੇ। ਉਹ ਮੈਂ ਇਕੱਠੀ ਕਰਕੇ ਰੱਖ ਲੈਂਦਾ ਨੂੰ ਮੈਂ ਦੇ ਦਿੰਦਾ, ਮੈਂ ਚੱਲ ਮੈਨੂੰ ਦੇ ਦਿੰਦਾ।
ਹਾਂ,
ਇਹ ਦੇ ਜਾਂਦਾ ਸਾਰਿਆਂ ਨੂੰ ਚੁੱਕ ਚੁੱਕ ਕੇ, ਮੈਨੂੰ ਲੱਭ ਲੱਭ ਕੇ।
ਇਹਨੂੰ ਕਿੱਥੋਂ ਲੱਭ ਗਿਆ ਠੋਲੂ ਉਰੋਂ?
ਇਹ ਕੂਲਰ ਨੀਚੋਂ ਲੱਭਿਆ ਜੀ ਇਹਨੂੰ, ਅੰਦਰੋਂ ਕੋਈ ਸੁੱਟ ਦਿੰਦਾ, ਕੂਲਰ ਨੀਚੋਂ ਲੱਭ ਜਾਂਦਾ।
ਅੱਛਾ, ਕੋਈ ਨਾ, ਤੂੰ ਮੇਰੇ ਤੋਂ ਲੈ ਲਈ ਪੁੱਤ ਪੈਸੇ, ਮੈਂ ਦੇ ਦੂੰ।
ਨਾ ਪੈਸਿਆਂ ਨਾਲ ਮੈਨੂੰ ਪਿਆਰ ਹੀ ਨਹੀਂ, ਮੈਂ ਕੀ ਲੈਣਾ, ਮੈਂ ਤੈਨੂੰ ਦੇਣਾ ਲੱਭ ਕੇ।
ਹਾਂ,
ਜੇ ਦੇ ਦਿੰਦਾ ਨਾ ਮੈਨੂੰ ਲੱਭ ਕੇ, ਮੈਨੂੰ ਦੇ ਦੇਣਾ ਹਣ। ਜੇ ਮੈਨੂੰ ਦੇ ਦਿੰਦਾ, ਮੈਂ ਲੱਭ ਕੇ ਦੇ ਦੇਣਾ ਹਣ।
ਓਕੇ।
ਇਹ ਮਾਰਦਾ ਜੀ ਰੋਜ਼ ਮੈਨੂੰ, ਇਹਨੂੰ ਅੰਦਰ ਹੀ ਕਰ ਦੋ।
ਇਹਨੂੰ ਮਾਰਦਾ ਤੈਨੂੰ ਕੋਈ ਨਹੀਂ, ਝੂਠਿਆ,
ਇਹ ਮਾਰਦਾ ਜੀ ਰੋਜ਼ ਮਾਰਦਾ ਮੈਨੂੰ, ਇਹਨੂੰ ਕਰੋ ਭਲਾ। ਇਹ ਮਾਰਦਾ,
ਝੂਠਾ ਝੂਠਾ ਨਿਆਲੇ।
ਇਹ ਮਾਰਦਾ।
ਇਹ ਝੂਠੂ ਆ, ਇਹ ਝੂਠਾ ਜੀ। ਕਦੇ ਪ੍ਰਦੀਪ ਨੂੰ, ਕਦੇ ਕਿਸੇ ਨੂੰ, ਸਭ ਨੂੰ ਕਹਿੰਦਾ ਵੀ ਮੈਨੂੰ ਮਾਰਦੇ ਨੇ, ਪਰ ਇਹ ਰਿਪੇਅਰ ਬਹੁਤ ਦੀ ਕਰ ਦਿੰਦਾ। ਤੂੰ ਕਿਉਂ ਕੁੱਟਦਾ ਹੁੰਦਾ ਓਏ ਨੁਕਰੇ ਨੂੰ?
ਹਰੇਕ ਨੂੰ ਕੁੱਟਦਾ ਜੀ, ਹਰੇਕ ਨੂੰ ਕੁੱਟਦਾ ਜੀ।
ਹੈਂ? ਨਹੀਂ, ਉਹ ਸਾਰੇ ਕਹਿੰਦੇ ਨੰਨਾ ਕੁੱਟਦਾ ਤੂੰ।
ਨਿੱਕੇ ਨਿੱਕੇ ਬੱਚਿਆਂ ਨੂੰ ਇਹ ਬਾਹੋਂ ਫੜ ਕੇ ਰੱਖਣ ਜੀ, ਇਹ ਧੂਹੀ ਫਿਰਦਾ ਰਹਿੰਦਾ ਜੀ ਤਾਂ ਹੀ
ਹੈ ਨੰਨੇ, ਕਹੀ ਸਾਰਿਆਂ ਨੂੰ ਜਾਨਾ, ਕੁੱਟਦਾ ਤੂੰ। ਕੀ ਕਹਿੰਦਾ ਨਿਆਲੇ?
ਇਹ ਜੀ ਹਰੇਕ ਨੂੰ ਬਾਹੋਂ ਫੜ ਕੇ ਖਿੱਚੀ ਫਿਰਦਾ ਰਹਿੰਦਾ ਜੀ ਇਹ।
ਹਾਂ
ਸੋਫੀ ਨੂੰ ਨਹੀਂ ਤਾਂ ਖਿੱਚ ਕੇ ਉਧਰ ਉਧਰ। ਮੈਂ ਕਿਹਾ ਬਿਮਾਰ ਹੀ ਤਾਂ ਹੀ ਹੁੰਦਾ ਜੀ ਇਹ। ਮੈਂ ਕਿਹਾ ਨਾ ਉਹਨਾਂ ਨੂੰ ਸਰਾਫ ਲੱਗਦਾ ਜੀ ਉਹਨਾਂ ਦਾ, ਇਹਨੂੰ ਤੈਨੂੰ ਤੰਗ ਕਰਦਾ ਜੀ ਉਹਨੂੰ।
ਹਾਂ, ਬਿਲਕੁਲ। ਕਿਉਂ ਕੁੱਟਦਾ ਭਾਈ ਤੂੰ ਸੰਦੀਪ ਸਿੰਘ ਸੋਫੀ ਨੂੰ?
ਨਹੀਂ ਕੁੱਟਦਾ ਜੀ, ਨਹੀਂ ਕੁੱਟਦਾ।
ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਸੁਣਾ ਦਿਓ। ਹੈਂ,
ਉਹ ਵੇਖੋ ਜੋ ਪਿੰਜ ਮਾਇਆ ਪਾ ਬੈਠਾ, ਉਹ ਵੇਖੋ ਵੇਖੋ ਦੇਣਾ ਨਹੀਂ
ਦੇਖਾ ਕੀ ਆ ਇਹ, ਕਿੱਥੋਂ ਆਏ ਨੇ ਪੈਸੇ?
ਪੈਸੇ ਤੂੰ ਤੂੰ ਹੀ ਦਿੱਤੇ ਸੀਗੇ ਜੀ ਉਦੋਂ ਦਿੱਤੇ ਹੀ ਮੈਂ ਮੁੰਡੇ ਨੂੰ ਦੇਣ ਲੱਗਾ ਸੀ, ਬੱਚੇ ਨੂੰ ਬਿੱਕਰ ਕਹਿੰਦਾ ਰੱਖ ਲਾ ਤੈਨੂੰ ਵੀਰੇ ਨੇ ਤੁਹਾਨੂੰ ਦਿੱਤੇ ਸੌ ਸੌ ਰੁਪਈਆ ਦਿੱਤਾ ਸੀ ਨਾ ਤੁਸੀਂ।
ਕਿਹੜੇ? ਅੱਛਾ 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 ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ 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 ਹਾਂਜੀ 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 ਹਾਂਜੀ
ਅੱਛਾ, ਉਦੋਂ ਦੇ ਰੱਖੀ ਬੈਠੇ ਹੋ। ਅੱਛਾ, ਇਹ ਮੰਗਦਾ ਹੂ ਤੇਤੋਂ, ਤੈਂ ਕੀ ਕਰਨੇ ਨੇ ਪੈਸੇ?
ਹਾਂਜੀ ਹਾਂਜੀ।
ਉਹ ਮੈਂ ਤਾਂ ਅੰਕਲ ਨੂੰ ਲੱਭ ਕੇ ਦੇ ਦੇਣਾ,
ਆ ਕੀ ਲੱਗਿਆ ਹੋਇਆ? ਖੜ ਜਾ ਪੁੱਤ, ਚੱਲ ਉਤਰ ਗਿਆ।
ਅੰਕਲ ਨੂੰ ਦੇ ਦੇਣਾ ਲੱਭ ਲੱਭ ਕੇ, ਅੰਕਲ ਦੇ ਦੇਣਾ, ਅੰਕਲ ਨੂੰ ਦੇ ਦੇਣਾ ਮੈਂ।
ਅੱਛਾ, ਹੂੰ, ਠੀਕ ਹੈ।
ਅੰਕਲ ਮੈਨੂੰ ਮਾਰਦਾ ਨਾ ਦੇਣਾ ਨੂੰ ਮੈਂ ਦੇ ਦੇਣਾ ਅੰਕਲ ਨੂੰ ਵੀ ਦੇਣਾ ਨਾ, ਉਹ ਦੇ ਦੇਣਾ ਉਹਨਾਂ ਨੂੰ ਮੈਂ ਮੈਂ ਤੇ ਫਿਰ ਉਹਨਾਂ ਨੂੰ ਹੀ ਦੇਣੇ, ਉਹਨਾਂ ਦੇ ਨਹੀਂ ਪੈਸੇ ਨੇ, ਮੇਰੇ ਥੋੜਾ ਉਹਨਾਂ ਦੇ ਪੈਸੇ ਹੀ ਨੇ, ਮੇਰੇ ਥੋੜਾ।
ਕਿਹੜਾ ਮਾਰਦਾ ਝੂਠਿਆ ਤੂੰ, ਇਹ ਗੱਲ ਨਾ ਆਖਿਆ ਕਰ ਪੁੱਤ। ਤੂੰ ਕਿਹਾ ਮਾਰਦਾ ਮੈਨੂੰ, ਕੌਣ ਮਾਰਦਾ ਤੈਨੂੰ?
ਝੂਠ ਮਾਰਦਾ।
ਮੈਂ ਲੈਣੇ ਹੁਣ ਤਾਂ ਮੈਂ ਮੈਂ ਨਹੀਂ ਕਰਨੇ ਨੇ।
ਵਾਹਿਗੁਰੂ। ਲਓ ਜੀ, ਇਹ ਰੱਬੀ ਰੂਹਾਂ ਨੇ ਔਰ ਅਸੀਂ ਤੁਹਾਨੂੰ ਦਿਖਾਇਆ ਹਾਲ। ਕੁਝ ਕੁ ਵੀਰ ਇਹ ਬੈਠੇ ਨੇ ਜੀ ਔਰ ਆਪਣੀ ਬਿਲਡਿੰਗ ਦਾ ਕਾਰਜ ਵੀ ਜਿਹੜਾ ਜਾਰੀ ਆ। ਔਰ ਇੱਧਰ ਪੈਂਦੇ ਨੇ ਪੰਦਰਾਂ ਕੁ ਮੈਂਬਰ, ਉਰੇ ਪੈਂਦੇ ਨੇ ਦੋ ਕੁ ਮੈਂਬਰ। ਔਰ ਅੱਗੇ ਜਿਹੜੇ ਕਿਵੇਂ ਸ਼ੇਰਾ ਵੀਰਾ ਬਹੁਤ ਸੇਵਾ ਕਰਦਾ ਸਾਡਾ ਭਾਈ, ਹੁਣ ਤਾਂ ਪੂਰੀ ਚੜ੍ਹਦੀ ਕਲਾ ਸ਼ੇਰੇ ਦੀ। ਔਰ ਇੱਧਰ ਸਰੀਆ ਪਿਆ ਜੀ, ਕਿਉਂਕਿ ਸਰੀਆ ਬਿਲਡਿੰਗ ਦਾ ਕਾਰਜ ਜਿਹੜਾ ਜਾਰੀ ਆ ਜੀ, ਸਰੀਆ ਬੰਨਣਾ ਸ਼ੁਰੂ ਕਰਤਾ, ਰਾਜੂ ਹੋਣੀ ਫਿਰਦੇ ਨੇ। ਔਰ ਇੱਧਰ ਜਿਹੜੇ ਬਾਪੂ ਨੇ, ਇਹ ਵੀ ਵੀਰ ਜਿਹੜੇ ਕਰੀਬ ਮੈਨੂੰ ਲੱਗਦਾ ਜੀ ਦਸ ਕੁ ਮੈਂਬਰ ਇੱਧਰ ਪੈਂਦੇ ਨੇ ਜੀ ਸਾਰੇ। ਇਹ ਵੀ ਬਾਪੂ ਜੀ ਬਿਲਕੁਲ ਬਲਾਈਂਡ ਨੇ ਜੀ, ਉਹਨਾਂ ਨੂੰ ਵੀ ਨਹੀਂ ਦਿਖਦਾ ਜੀ, ਨਾ ਸੁਣਦਾ ਨਾ ਬੋਲਦੇ ਨੇ, ਇੱਦਾਂ ਕਰਦੇ ਨੇ ਜਿਵੇਂ ਮਤਲਬ ਉਹ ਕਰ ਰਹੇ ਨੇ ਨਾ ਜੀ। ਪਾਣੀ ਮੰਗਦੇ ਬਾਪੂ ਜੀ, ਉਹ ਬਾਪੂ ਜੀ ਪਾਣੀ ਮੰਗਦੇ ਨੇ, ਮਾੜਾ ਜਿਹਾ ਪਾਣੀ ਦਾ ਗਲਾਸ ਦਿਓ। ਔਰ ਇੱਦਾਂ ਮਤਲਬ ਆਪਣਾ ਪਰਿਵਾਰ ਆ ਜਿਹੜਾ, ਇਹ ਇੱਕ ਸੌ ਬਾਰਾਂ ਮੈਂਬਰ ਹੋ ਗਏ ਜੀ ਜਿਹੜੇ ਵੀਰ ਰਹਿ ਰਹੇ ਨੇ ਰੱਬੀ ਰੂਹਾਂ, ਔਰ ਦਸ ਪੰਦਰਾਂ ਕੁ ਸੇਵਾਦਾਰ ਨੇ, ਮਤਲਬ ਸਵਾ ਸੌ ਤੋਂ ਪਲੱਸ ਆਪਣਾ ਪਰਿਵਾਰ ਜਿਹੜਾ ਚੱਲ ਗਿਆ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹਾਂਜੀ ਸੰਗਤ ਜੀ, ਇਹ ਵੀਰ ਆ ਜੀ, ਇਹ ਵੀਰ ਨਾ ਜੀ ਕੱਲ੍ਹ ਮਤਲਬ ਛੁੱਟੀ ਮਿਲੀ ਆ, ਦਾਖਲ ਕਰਿਆ ਵਾ ਸੀਗਾ। ਇਹਦੇ ਨਾਲ ਜੀ ਫੈਮਿਲੀ ਤਾਂ ਆਪਾਂ ਨੂੰ ਗਈ ਸੀ ਲੱਭ, ਪਰ ਉਹ ਪਰਿਵਾਰ ਇਹਨਾਂ ਨੂੰ ਲਿਜਾਣਾ ਨਹੀਂ ਚਾਹੁੰਦਾ ਇਸ ਰੱਬੀ ਰੂਹ ਨੂੰ। ਆ ਮਾੜਾ ਰੋਕਿਓ ਪ੍ਰਦੀਪ ਵੀਰੇ। ਵਾਹਿਗੁਰੂ। ਉਹਨਾਂ ਲਈ ਲਿਜਾਣਾ ਨਹੀਂ ਚਾਹੁੰਦੇ ਜੀ। ਇਹ ਬਹੁਤ ਹੀ ਪਿਆਰੀ ਰੱਬੀ ਰੂਹ ਹੈ, ਇਹਨਾਂ ਦੇ ਨਾ ਗੁਰਦਿਆਂ 'ਚ ਪ੍ਰੋਬਲਮ ਆ ਗਈ ਜੀ, ਔਰ ਇਹ ਇੱਦਾਂ ਟੱਚ ਕਰਦੇ ਰਹਿੰਦੇ ਨੇ ਸਾਰਿਆਂ ਨੂੰ। ਮਤਲਬ ਸੰਗਤ ਵੀ ਆਉਂਦੀ ਆ, ਫੜ ਕੇ ਰੱਖਿਓ ਇੱਕ ਮਿੰਟ। ਔਰ ਸੰਗਤ ਵੀ ਆਉਂਦੀ ਹੈ ਜੀ, ਸੰਗਤ ਨੂੰ ਵੀ। ਔਰ ਇਹਨਾਂ ਦੇ ਨਾ ਜੀ ਗੁਰਦਿਆਂ ਦੇ ਵਿੱਚ ਜਿਹੜੀ ਪ੍ਰੋਬਲਮ ਆਈ ਹੈ ਜੀ, ਤਾਂ ਹੀ ਇਹਨਾਂ ਦੇ ਮੂੰਹ 'ਤੇ ਸੋਜ ਆ ਜੀ। ਅਤੇ ਕੱਲ੍ਹ ਕਈ ਦਿਨ ਦਾਖਲ ਕਰਨ ਤੋਂ ਬਾਅਦ ਕੱਲ੍ਹ ਜਿਹੜੀ ਛੁੱਟੀ ਮਿਲੀ ਹੈ ਜੀ ਇਹਨਾਂ ਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇਹ ਬਿਲਕੁਲ ਤੰਦਰੁਸਤ ਹੋ ਜਾਣ। ਔਰ ਇਹਨਾਂ ਦੀ ਫੈਮਿਲੀ ਨੇ ਤਾਂ ਜਿਹੜੀ ਤੁਸੀਂ ਕਹਿ ਸਕਦੇ ਹੋ ਹੱਦ ਤਾਰਤੀ, ਉਹ ਤਾਂ ਇਹਨਾਂ ਨੂੰ ਲਿਜਾਣਾ ਹੀ ਨਹੀਂ ਚਾਹੁੰਦੇ ਜੀ। ਅਸੀਂ ਕਾਲਾਂ ਬਹੁਤ ਕੀਤੀ ਉਹਨਾਂ ਨੂੰ, ਹੁਣ ਅਸੀਂ ਕੱਲ੍ਹ ਉਹਨਾਂ ਦੇ ਘਰੇ ਸੇਵਾਦਾਰ ਭੇਜਾਂਗੇ ਜੀ, ਕਿਉਂਕਿ ਉਹਨਾਂ ਨੂੰ ਇਹ ਇਹ ਮਤਲਬ ਲਿਜਾਣਾ ਚਾਹੀਦਾ ਉਹਨਾਂ ਨੂੰ। ਜ਼ਰਾ ਤੁਸੀਂ ਦੇਖੋ, ਇਹ ਰੱਬੀ ਰੂਹ ਆ, ਪਰ ਫੈਮਿਲੀ ਨੇ ਜਾਣ ਕੇ ਇਹਨੂੰ ਪਟਿਆਲੇ ਰੋਡ 'ਤੇ ਛੱਡਿਆ ਸੀ, ਉੱਥੋਂ ਸਾਨੂੰ ਮਿਲ ਗਿਆ ਬੱਚਾ। ਇਹ ਬਹੁਤ ਮਾਸੂਮ ਬੱਚਾ ਜੀ, ਪਰ ਹੁਣ ਬੜੀ ਮੇਜਰ ਪ੍ਰੋਬਲਮ ਆ ਜੀ ਇਹਨਾਂ ਨੂੰ, ਕਿਉਂਕਿ ਗੁਰਦਿਆਂ ਦੀ ਜਿਹੜੀ ਪ੍ਰੋਬਲਮ ਆਈ ਹੈ ਜੀ। ਹੁਣ ਆਪਾਂ ਦੋ ਕੁ ਵਾਰੀ ਐਡਮਿਟ ਕੀਤਾ, ਅੱਗੇ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਤੰਦਰੁਸਤ ਹੋਣ ਜੀ। ਔਰ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਸ਼ਕਾਣੀ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਤੁਸੀਂ ਵੀਡੀਓ ਦੇਖ ਰਹੇ ਹੋ।
ਔਰ ਸੰਗਤ ਜੀ, ਆਪ ਜੀ ਨੇ ਦੇਖਿਆ ਸਾਰਾ ਘਰ, ਉਹ ਬਿਲਡਿੰਗ ਆਪਾਂ ਜਿਹੜੀ ਉੱਪਰ ਆ, ਉਹ ਉਹਦੇ ਉੱਪਰ ਜਿਹੜਾ ਕਾਰਜ ਸ਼ੁਰੂ ਕਰ ਦਿੱਤਾ ਗਿਆ ਜੀ। ਸਰੀਆ ਬੰਨ੍ਹ ਰਹੇ ਨੇ, ਹਫਤੇ ਕੁ ਦਾ ਕੰਮ ਆ ਜੀ। ਉਸ ਤੋਂ ਬਾਅਦ ਮਿਸਤਰੀਆਂ ਨੇ ਲੱਗ ਜਾਣਾ। ਆਪਾਂ ਨੂੰ ਮਟੀਰੀਅਲ ਦੀ ਬਹੁਤ ਜ਼ਿਆਦਾ ਲੋੜ ਆ ਜੀ, ਰੇਤਾ, ਬਜਰੀ, ਸੀਮੈਂਟ, ਸਰੀਆ ਔਰ ਮਿਸਤਰੀਆਂ ਦੀ ਲੇਬਰ, ਇਹਨਾਂ ਦੀ ਬਹੁਤ ਵੱਡੇ ਪੱਧਰ 'ਤੇ ਲੋੜ ਆ ਆਪ ਜੀ ਦੇ ਸਾਥ ਦੀ, ਤਾਂ ਜੋ ਆਪਾਂ ਜਿਹੜੀ ਉਹ ਬਿਲਡਿੰਗ ਆ ਉਹਦੇ ਨੀਚੇ ਬੇਸਮੈਂਟ ਬਣ ਗਈ ਸੀ ਔਰ ਗਰਾਊਂਡ ਫਲੋਰ ਬਣ ਗਿਆ ਜੀ। ਉੱਪਰ ਆਪਾਂ ਚਾਹੁੰਦੇ ਹਾਂ ਵੀ ਤਿੰਨ ਜਾਂ ਚਾਰ ਮੰਜ਼ਿਲਾਂ ਹੋਣ, ਜਿਹਦੇ ਵਿੱਚ ਮਤਲਬ ਪ੍ਰੋਪਰ ਢਾਈ ਤਿੰਨ ਸੌ ਮੈਂਬਰ ਰਹਿ ਸਕਣ। ਔਰ ਇਹ ਵਿਹੜੇ ਨੂੰ ਫਿਰ ਆਪਾਂ ਸਹੀ ਕਰਾਂਗੇ, ਇਸ ਕਰਕੇ ਅਸੀਂ ਕੁਛ ਨਹੀਂ ਕੀਤਾ ਸੀ ਉਰੇ। ਫਿਰ ਇਹ ਟੋਇਲਟ ਚੱਕ ਕੇ ਜੀ, ਇਹ ਕੁਟੀਆ ਚੱਕ ਕੇ, ਸ਼ੈੱਡ ਚੱਕ ਕੇ ਨਾ ਜੀ, ਇਹਨੂੰ ਪ੍ਰੋਪਰ ਮਤਲਬ ਆਰਕੀ ਜਿਹੜੇ ਮਤਲਬ ਨਕਸ਼ੇ ਵਾਲੇ ਵੀਰ ਨੇ ਉਹ ਪ੍ਰੋਪਰ ਦੱਸਣਗੇ ਆਪਾਂ ਨੂੰ ਵੀ ਕਿੱਧਰਲੇ ਪਾਸੇ ਆਪਾਂ ਨਹਾਉਣ ਦਾ ਪ੍ਰਬੰਧ ਕਰਨਾ ਇਹਨਾਂ ਦਾ, ਕਿੱਧਰਲੇ ਪਾਸੇ ਪਾਰਕ ਹੋਊਗਾ ਛੋਟਾ ਜਿਹਾ, ਔਰ ਇੱਧਰਲੇ ਪਾਸੇ ਜਿਵੇਂ ਜੋ ਜੋ ਦੱਸਣਗੇ ਮਤਲਬ ਫਿਰ ਆਪਾਂ ਢਾਈ ਤਿੰਨ ਸੌ ਬੰਦੇ ਦਾ ਪ੍ਰਬੰਧ ਇੱਥੇ ਕਰਾਂਗੇ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਠੀਕ ਆ ਜਗ੍ਹਾ, ਚਲੋ ਦੋ ਕੁ ਸੌ ਬੰਦਾ ਤਾਂ ਈਜ਼ੀ ਰਹਿ ਸਕਦਾ ਜੀ, ਪਰ ਜਿੰਨੇ ਵੀ ਵੀਰ ਮਿਲਣਗੇ ਲੋੜਵੰਦ ਆਪਾਂ ਲੈ ਕੇ ਆਉਣਾ ਜੀ, ਜਿਹੜੇ ਅਸਲ ਲੋੜਵੰਦ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਨਾਲ। ਔਰ ਇਸ ਤੋਂ ਬਾਅਦ ਕੀ ਹੈ ਜੀ, ਜਿਹੜਾ ਇਹ ਘਰ ਹੈ ਇੱਧਰ ਮਤਲਬ ਜਿਵੇਂ ਰੱਖਿਆ ਜਾਂਦਾ, ਕਣਕ ਪਈ ਆ ਜੀ, ਜਿਵੇਂ ਬਾਲਣ ਪਿਆ, ਔਰ ਇੱਥੇ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਜੀ। ਸੰਗਤ ਜੀ, ਇੱਧਰ ਦਸ ਕੁ ਕਮਰੇ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਰਾਸ਼ਨ ਵੀ ਆ, ਸੰਗਤ ਦੇ ਬੈਠਣ ਦਾ ਪ੍ਰਬੰਧ ਆ, ਇੱਕ ਛੋਟੀ ਜਿਹੀ ਰਸੋਈ ਆ ਜੀ। ਔਰ ਇੱਥੇ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ, ਲੋ ਲੱਗੀ ਆ ਜੀ, ਇਹ ਦੋਨੇ ਉੱਪਰ ਚਿਮਨੀਆਂ, ਧੂੰਆਂ ਦਾ ਪ੍ਰਬੰਧ। ਔਰ ਇਹਦੇ ਨਾਲ ਵੀ ਇੱਕ ਜਿਹੜਾ ਕਮਰਾ ਬਣਾਇਆ ਜਿਹਦੇ ਵਿੱਚ ਸਟੋਰ ਮਤਲਬ ਰਾਸ਼ਨ ਰੱਖਿਆ ਜਾਂਦਾ।